ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਪੌਣੇ ਨੌ ਦਾ, ਪੌਣੇ ਨੌ ਦਾ ਟਾਈਮ ਹੈ ਤੇ ਮੈਂ ਲੱਗੀ ਇੱਧਰ ਪੋਹਾ ਬਣਾਉਣ। ਪੋਹਾ ਬਣਾ ਰਹੀ ਹਾਂ। ਪੋਹੇ ਲਈ ਮੈਂ ਚੌਪਿੰਗ ਕਰ ਲਈ, ਸਬਜ਼ੀਆਂ ਚੌਪ ਕੀਤੀਆਂ ਨੇ, ਗਾਜਰ, ਮਟਰ ਤੇ ਆਲੂ, ਬਹੁਤ ਛੋਟੇ ਛੋਟੇ ਪੀਸ ਕੱਟੇ ਨੇ ਤੇ ਪਿਆਜ਼ ਚੌਪ ਕਰ ਲਿਆ ਤੜਕੇ ਲਈ। ਕੜੀ ਪੱਤਾ ਲੈ ਕੇ ਆਈ ਤੋੜ ਕੇ, ਅਸੀਂ ਫਰੈਸ਼ ਕੜੀ ਪੱਤੇ ਲੈ ਕੇ ਆਈ ਕਿਉਂਕਿ ਪੋਹੇ ਵਿੱਚ ਨਾ ਕੜੀ ਪੱਤੇ ਦਾ ਫਲੇਵਰ ਬਹੁਤ ਅੱਛਾ ਲੱਗਦਾ। ਰਾਈ ਦਾ ਤੜਕਾ ਲਗਾਉਂਗੀ ਤੇ ਬਣਾਉਂਦੇ ਆ ਪੋਹਾ। ਪੋਹਾ ਕੱਢਿਆ ਪਿਆ ਕਿਉਂਕਿ ਸਬਜ਼ੀਆਂ ਪੱਕਣ 'ਚ ਟਾਈਮ ਲੱਗੂ, ਫਿਰ ਉਹਨੇ ਟਾਈਮ 'ਚ ਮੈਂ ਪੋਹਾ ਗਿੱਲਾ ਕਰਕੇ ਰੱਖ ਦੂੰ, ਸੌਫਟ ਹੋ ਜੂ, ਇਹਨੂੰ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ। ਸ਼ੁਰੂ ਕਰਦੇ ਹਾਂ ਬਣਾਉਣਾ ਪੋਹਾ। ਕਾਫੀ ਸਾਰੀਆਂ ਸਬਜ਼ੀਆਂ ਮੈਂ ਕੱਟੀਆਂ ਨੇ, ਇਹ ਵੀ ਤਾਂ ਹੈਲਦੀ ਹੈ ਜੇ ਆਪਾਂ ਸਬਜ਼ੀਆਂ ਪਾ ਕੇ ਖਾਵਾਂਗੇ, ਹੈ ਨਾ। ਤੇ ਕਦੇ ਕਦਾਈ ਖਾਣ ਦਾ ਕੋਈ ਡਰ ਨਹੀਂ। ਕਈ ਵਾਰ ਆਪਣਾ ਹੁੰਦਾ ਪੋਹਾ ਚਾਵਲ ਦਾ ਬਣਿਆ ਹੁੰਦਾ, ਨਹੀਂ ਕੋਈ ਫੈਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਕਦੇ ਕਦਾਈ ਕੋਈ ਵੀ ਚੀਜ਼ ਖਾਣ ਦਾ ਕੋਈ ਡਰ ਨਹੀਂ ਹੁੰਦਾ, ਪਰ ਕੋਈ ਵੀ ਚੀਜ਼ ਆਪਾਂ ਰੋਜ਼ ਰੂਟੀਨ 'ਚ ਖਾਂਦੇ ਹਾਂ, ਉਹ ਆਪਣੇ ਲਈ ਮਾੜੀ ਆ। ਇੰਨੀਆਂ ਸਾਰੀਆਂ ਸਬਜ਼ੀਆਂ ਮੈਂ ਪਾਉਂਗੀ ਇਹਦੇ ਵਿੱਚ।
ਅਤੇ ਇੱਧਰ ਪੋਹਾ ਬਣ ਕੇ ਹੋ ਗਿਆ ਤਿਆਰ। ਕਿੰਨਾ ਸੋਹਣਾ ਕਲਰ ਲੱਗ ਰਿਹਾ, ਇਹਦੇ ਵਿੱਚ ਸਬਜ਼ੀਆਂ ਪਾਈਆਂ ਨੇ, ਵਧੀਆ ਲੱਗ ਰਹੀ ਨਾ। ਗਾਜਰ ਬਹੁਤ ਬਰੀਕ ਬਰੀਕ ਮੈਂ ਕੱਟੀ ਸੀ, ਗਾਜਰ, ਆਲੂ ਅਤੇ ਮਟਰ, ਤਿੰਨ ਸਬਜ਼ੀਆਂ ਪਾਈਆਂ ਨੇ। ਬਾਕੀ ਜਿਹੜਾ ਕੜ੍ਹੀ ਪੱਤੇ ਦਾ ਤੜਕਾ ਲਾਉਂਦੇ ਨਾ ਰਾਈ ਦਾ, ਉਹਦਾ ਫਲੇਵਰ ਕੜ੍ਹੀ ਪੱਤੇ ਦਾ ਇੰਨਾ ਅੱਛਾ ਲੱਗਦਾ। ਅਤੇ ਮੂੰਗਫਲੀ ਇਹਦੇ ਉੱਪਰੋਂ ਮੈਂ ਬਾਅਦ ਵਿੱਚ ਪਾ ਦੂੰਗੀ, ਜੋ ਖਾਣਾ ਹੋਊਗਾ ਨਾ। ਜੇ ਪਹਿਲਾਂ ਹੀ ਪਾ ਕੇ ਰੱਖਦੇ ਫਿਰ ਉਹ ਸੌਗੀ ਜਿਹੀ ਹੋ ਜਾਂਦੀ, ਸਲਾਬੀ ਜੀ। ਅਤੇ ਉਹ ਮੇਰੇ ਕੋਲ ਰੋਸਟਡ ਮੂੰਗਫਲੀ ਹਰ ਵਕਤ ਰਹਿੰਦੀ ਰਹਿੰਦੀ ਹੈ, ਮੈਂ ਬਾਅਦ ਵਿੱਚ ਉੱਪਰੋਂ ਪਾ ਲੂੰਗੀ। ਅਤੇ ਪੋਹਾ ਬਣ ਕੇ ਰੈਡੀ ਹੈ।
ਮੈਂ ਖਾ ਰਹੀ ਹਾਂ ਪਲੇਨ ਪਰੌਂਠੇ ਨਾਲ ਗਾਜਰ ਮਟਰ ਦੀ ਸਬਜ਼ੀ। ਮੇਰਾ ਨਾ ਸਬਜ਼ੀ ਨਾਲ ਪਰੌਂਠਾ ਖਾਣ ਨੂੰ ਦਿਲ ਕਰ ਰਿਹਾ ਵੀ ਮੈਂ ਕ੍ਰਿਸਪ ਜਿਹਾ ਪਰੌਂਠਾ ਬਣਾ ਕੇ ਖਾਵਾਂ ਸੁੱਕੀ ਸਬਜ਼ੀ ਨਾਲ। ਪਹਿਲਾਂ ਮੈਂ ਅਚਾਰ ਮਿਰਚ ਨਾਲ ਖਾਣਾ ਸੀ, ਮੈਂ ਕਿਹਾ ਚੱਲ ਉਦੋਂ ਚੰਗਾ ਥੋੜ੍ਹੀ ਸਬਜ਼ੀ ਲੈ ਲੈਂਦੀ ਹਾਂ। ਖਾਂਦੇ ਹਾਂ ਪਰੌਂਠਾ। ਟਾਈਮ ਹੋ ਰਿਹਾ ਢਾਈ ਵਜੇ ਦਾ। ਮੈਂ ਹੁਣ ਚਾਹ ਲੈ ਕੇ ਆਈ ਕਰਕੇ, ਚਾਹ ਨਾਲ ਇੱਕ ਬ੍ਰੈਡ ਦਾ ਸਲਾਈਸ ਲੈ ਕੇ ਆਈ ਹਾਂ। ਜੀਅ ਨਹੀਂ ਕਰਦਾ ਖਾਣ ਨੂੰ, ਹਲਕੀ ਜਿਹੀ ਭੁੱਖ ਲੱਗੀ ਸੀ ਵੀ ਅੰਦਰ ਕੁਛ ਮੈਂ ਸੁੱਟ ਲਾਂ, ਪਰ ਬਹੁਤ ਕੁਛ ਸੋਚਣ ਤੋਂ ਬਾਅਦ ਫਿਰ ਐਂ ਲੱਗਿਆ ਇੱਕ ਬ੍ਰੈਡ ਦਾ ਸਲਾਈਸ ਲੈ ਲੈਂਦੀ ਹਾਂ ਚਾਹ ਨਾਲ, ਚਾਹ ਨਾਲ ਖਾਂਦੀ ਹਾਂ। ਫਿਰ ਮੈਂ ਧੁੱਪੇ ਪਈ ਸੀ, ਮੇਰਾ ਸਿਰ ਦੁਖਣ ਲੱਗ ਗਿਆ, ਮੈਂ ਗੋਲੀ ਲੈ ਕੇ ਮੈਂ ਧੁੱਪੇ ਪੈ ਗਈ, ਥੋੜ੍ਹੀ ਨੀਂਦ ਆਈ ਧੁੱਪੇ, ਸਿਰ ਹੁਣ ਠੀਕ ਹੋ ਗਿਆ। ਅਤੇ ਹੁਣ ਸਵੇਰ ਦੀ ਇੱਕ ਰੋਟੀ ਖਾਧੀ ਹੋਈ ਹੈ, ਬਸ ਪਰੌਂਠਾ ਖਾਧਾ ਹੋਇਆ ਸਬਜ਼ੀ ਨਾਲ ਸਵੇਰ ਦਾ। ਕੁਛ ਨਹੀਂ ਜੀਅ ਕਰਦਾ ਖਾਣ ਨੂੰ ਕੁਛ ਵੀ। ਅਤੇ ਹੁਣ ਥੋੜ੍ਹੀ ਜਿਹੀ ਭੁੱਖ ਮਹਿਸੂਸ ਹੋਈ, ਹੁਣ ਮੈਂ ਕਿਹਾ ਚਾਹ ਨਾਲ ਬ੍ਰੈਡ ਲੈਂਦੀ ਹਾਂ। ਚਾਹ ਚੂਹ ਪੀ ਕੇ ਫਿਰ ਬਾਹਰ ਧੁੱਪੇ ਬਹਿ ਕੇ ਨਾ ਪਿਆਜ਼ ਛਿੱਲੂੰਗੀ, ਪਿਆਜ਼ ਹੈ ਨਹੀਂ ਛਿੱਲਣ ਵਾਲੇ, ਮਟਰ ਲਿਆਂਦੇ ਪਏ ਨੇ, ਮਟਰ ਕੱਢ ਕੇ ਰੱਖ ਲੂੰਗੀ। ਅਤੇ ਸ਼ਾਮ ਨੂੰ ਬਣਾਉਂਗੀ ਯੈਲੋ ਮੂੰਗੀ ਮਸਰੀ ਦਾਲ। ਮੇਰਾ ਦਾਲ ਖਾਣ ਨੂੰ ਦਿਲ ਕਰ ਰਿਹਾ, ਪਤਲੀ ਜਿਹੀ ਹਲਕੀ ਜਿਹੀ ਦਾਲ ਹੋਵੇ, ਸ਼ਾਮ ਨੂੰ ਦਾਲ ਬਣਾਉਂਗੀ।
ਚਾਹ ਮੈਂ ਪੀ ਆਈ ਸੀ, ਚਾਹ ਪੀ ਕੇ ਆ ਕੇ ਬੈਠ ਗਈ ਬਾਹਰ ਧੁੱਪੇ ਤੇ ਪਿਆਜ਼ ਛਿੱਲ ਰਹੀ ਹਾਂ। ਔਰ ਨਾ ਧੁੱਪ ਇੰਨੀ ਜ਼ਿਆਦਾ ਵਧੀਆ ਸੀ, ਤੇਜ਼ ਧੁੱਪ ਸੀ। ਕੱਲ੍ਹ ਵੀ ਵਧੀਆ ਸੀ, ਅੱਜ ਵੀ ਧੁੱਪ ਬਹੁਤ ਵਧੀਆ। ਬਾਕੀ ਕੱਲ੍ਹ ਦਾ ਪਤਾ ਨਹੀਂ ਕਿਵੇਂ ਕੁਛ ਹੈ ਨਾ ਦਿਨ ਹੋਊ ਕੱਲ੍ਹ ਦਾ। ਅਤੇ ਬਹੁਤ ਵਧੀਆ ਧੁੱਪ ਲੱਗ ਰਹੀ। ਵੈਸੇ ਵੀ ਦੋ ਵਜੇ ਤੋਂ ਬਾਅਦ ਛਿਪਦੀ ਜਿਹੀ ਧੁੱਪ ਹੁੰਦੀ ਹੈ ਨਾ, ਜਿਵੇਂ ਜਿਵੇਂ ਧੁੱਪ ਮੱਧਮ ਹੁੰਦੀ ਜਾਂਦੀ ਹੈ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਆ। ਧੁੱਪੇ ਬਹਿ ਕੇ ਮੈਂ ਕਿਹਾ ਚਲੋ ਪਿਆਜ਼ ਛਿੱਲ ਲਈਏ, ਛਿੱਲੇ ਹੋਏ ਪਿਆਜ਼ ਕੰਮ ਆਈ ਜਾਂਦੇ ਨੇ। ਫਿਰ ਮੈਨੂੰ ਵੈਸੇ ਵੀ ਮੌਕੇ 'ਤੇ ਛਿੱਲਣੇ ਬੜੇ ਔਖੇ ਲੱਗਦੇ ਨੇ। ਇਕੱਠੇ ਮੈਂ ਛਿੱਲ ਕੇ ਰੱਖ ਲੂੰਗੀ, ਪਰ ਮੈਨੂੰ ਇੱਕ ਦੋ ਪਿਆਜ਼ ਛਿੱਲਣੇ ਮੈਨੂੰ ਬਹੁਤ ਹੀ ਔਖੇ ਲੱਗਦੇ ਨੇ। ਮੇਰਾ ਕੰਮ ਈਜ਼ੀ ਹੋ ਜਾਊਗਾ। ਮੈਂ ਕਿਹਾ ਚਲੋ ਨਾਲ ਧੁੱਪ ਦਾ ਫਾਇਦਾ ਲੈ ਲੈ ਲਈਏ। ਧੁੱਪ ਨਾ ਹੋਊ ਕੰਮ ਤਾਂ ਕਰਨਾ ਹੀ ਪੂਰਾ ਐ, ਧੁੱਪੇ ਥੋੜ੍ਹਾ ਸੌਖਾ ਹੋ ਜਾਂਦਾ ਕੰਮ। ਠੰਡ ਆ ਜਿਵੇਂ ਹੈ ਨਾ, ਧੁੱਪ 'ਚ ਬਹਿ ਕੇ ਕੰਮ ਆਪਾਂ ਸੌਖਾ ਕਰ ਸਕਦੇ ਆਂਗੇ, ਨਹੀਂ ਤਾਂ ਠੰਡ ਵਿੱਚ ਵੀ ਹੱਥ ਮਾਰਾਂਗੇ, ਧੁੱਪ ਵਿੱਚ ਹੱਥ ਥੋੜ੍ਹਾ ਤੇਜ਼ ਚੱਲਦਾ। ਪਿਆਜ਼ ਛਿੱਲੂੰਗੀ, ਉਸ ਤੋਂ ਬਾਅਦ ਮਟਰ ਲਿਆਂਦੇ ਪਏ ਨੇ, ਮਟਰ ਕੱਢੂੰਗੀ। ਧੁੱਪੇ ਧੁੱਪੇ ਫਿਰ ਕੰਮ ਹੋ ਜਾਣ ਨਾ, ਤਾਂ ਸਵੇਰੇ ਸ਼ਾਮ ਕੁਕਿੰਗ ਕਰਨੀ ਈਜ਼ੀ ਹੋ ਜਾਂਦੀ ਹੈਗੀ ਬਹੁਤ ਜ਼ਿਆਦਾ। ਫਿਰ ਆਪਾਂ ਨੂੰ ਟਾਈਮ ਨਹੀਂ ਕੁਕਿੰਗ ਨੂੰ ਦੇਣਾ ਪੈਂਦਾ। ਕੁਛ ਨਾ ਕੁਛ ਆਪਾਂ ਪ੍ਰੈਪਰੇਸ਼ਨ ਪਹਿਲਾਂ ਕਰਕੇ ਰੱਖ ਲਈਏ ਜੇ। ਤੋ ਇੱਥੇ ਬਹਿ ਕੇ ਮੈਂ ਛਿੱਲ ਰਹੀ ਹਾਂ ਪਿਆਜ਼, ਨਾਲੇ ਧੁੱਪ ਸੇਕ ਰਿਹਾ ਗੀ। ਅਤੇ ਸਿਰ ਦਰਦ ਹੋ ਰਿਹਾ ਸੀਗਾ, ਦਵਾਈ ਦਵੂਈ ਲੈ ਕੇ ਪਹਿਲਾਂ ਮੈਂ ਧੁੱਪੇ ਲੇਟ ਗਈ ਸੀ, ਹੁਣ ਸਿਰ ਠੀਕ ਹੋ ਗਿਆ ਥੋੜ੍ਹਾ ਜਿਹਾ, ਕੰਮ ਕਰਨ ਜੋਗੇ ਹੋ ਗਏ।
ਲੋ ਜੀ, ਪਿਆਜ਼ ਆਪਾਂ ਛਿੱਲ ਲਏ ਤੇ ਹੁਣ ਮੈਂ ਕਿਹਾ ਮਟਰ ਕੱਢ ਕੇ ਰੱਖ ਲਾਂ। ਫਿਰ ਮਟਰ ਕੱਢੇ ਹੋਏ ਫਰਿੱਜ 'ਚ ਪੰਜ ਚਾਰ ਦਿਨ ਖਰਾਬ ਨਹੀਂ ਹੁੰਦੇ ਦਾਣੇ ਮਟਰਾਂ ਦੇ, ਕਦੋਂ ਮਰਜ਼ੀ ਯੂਜ਼ ਕਰ ਲਓ। ਚੌਲ ਬਣਾਉਣੇ, ਪੋਹਾ ਬਣਾਉਣਾ, ਉਹ 'ਚ ਪਾ ਲਓ, ਹੈ ਨਾ, ਖਿਚੜੀ 'ਚ ਪਾ ਲਓ। ਕੱਢੇ ਪਏ ਹੁਣ ਸੌਖੇ ਹੋ ਜਾਂਦੇ ਨੇ। ਮੁੱਠੀ ਕੁ ਮਟਰ ਚਾਹੀਦੇ ਨੇ, ਕੱਢੇ ਪਏ ਨੇ, ਫਟਾਫਟ ਡੱਬੇ 'ਚ ਚੱਕ ਕੇ ਪਾ ਲਓ। ਇਸ ਕਰਕੇ ਜਿਸ ਦਿਨ ਵੀ ਅਸੀਂ ਮਟਰ ਲਿਆਉਂਦੇ ਮਾਨਸਾ ਤੋਂ, ਮੇਰੀ ਕੋਸ਼ਿਸ਼ ਹੁੰਦੀ ਸੇਮ ਡੇ ਮੈਂ ਕੱਢ ਕੇ ਉਹਨਾਂ ਨੂੰ ਦਾਣੇ ਕੱਢ ਕੇ ਰੱਖਦਾ। ਇਹ ਨਹੀਂ ਹੈਗਾ ਵੀ ਸਬਜ਼ੀ ਬਣਾਉਣੀ ਮੈਂ ਤਾਂ ਹੀ ਕੱਢਣੇ ਨੇ, ਉਹ ਵੀ ਕੱਢ ਕੇ ਮੈਂ ਰੱਖ ਹੀ ਦਿੰਦੀ ਹੁੰਦੀ ਹਾਂ। ਪਿਆਜ਼ ਛਿੱਲਤੇ ਮੈਂ, ਦੋ ਦਿਨ ਤਿੰਨ ਦਿਨ ਪਿਆਜ਼ਾਂ ਦੇ ਲੰਘ ਜਾਣਗੇ, ਚਾਰ ਵੀ ਲੰਘ ਸਕਦੇ, ਦੋ ਵੀ ਲੰਘ ਸਕਦੇ ਨੇ, ਡਿਪੈਂਡ ਕਰਦਾ ਆਪਾਂ ਕਿੰਨੀ ਕੁਕਿੰਗ ਕਰਦੇ, ਕੀ ਬਣਾਉਣੇ, ਹੈ ਨਾ। ਕਈ ਵਾਰ ਤਾਂ ਦੋ ਦਿਨਾਂ 'ਚ ਕਾਫੀ ਪਿਆਜ਼ ਲੱਗ ਜਾਂਦੇ ਨੇ, ਕਈ ਵਾਰ ਤਿੰਨ ਚਾਰ ਦਿਨ ਪੰਜ ਦਿਨ ਵੀ ਲੰਘ ਜਾਂਦੇ ਨੇਗੇ, ਡਿਪੈਂਡ ਕਰਦਾ ਸਬਜ਼ੀਆਂ 'ਤੇ। ਦੋ ਟਾਈਮ ਅਸੀਂ ਇੱਕ ਸਬਜ਼ੀ ਖਾਂਦੇ ਹਾਂ, ਇਸ ਤੋਂ ਵੱਧ ਖਾਂਦੇ ਨਹੀਂ। ਦੂਜੇ ਟੰਗ ਵੀ ਜੇ ਸੇਮ ਸਬਜ਼ੀ ਹੁੰਦੀ ਹੈ, ਹੁੰਦੀ ਤਾਂ ਸੇਮ ਹੀ ਹੈ ਰੋਜ਼। ਅਤੇ ਫਿਰ ਦਵਿੰਦਰ ਕਹਿੰਦੇ ਨੇ ਮਹੀਨਾ ਮਹੀਨਾ ਇੱਕ ਸਬਜ਼ੀ ਬਣਾ ਕੇ ਮਹੀਨਾ ਮਹੀਨਾ ਖਵਾਈ ਜਾਂਦੀ ਹੈ, ਮੌਜ ਲੱਗ ਜਾਂਦੀ ਤੈਨੂੰ ਤਾਂ, ਇੱਕ ਵਾਰ ਬਣਾ ਕੇ ਮਹੀਨਾ ਖਵਾਉਂਦੀ ਹੈ। ਮੈਂ ਦੇਖ ਲਓ, ਦੋ ਟਾਈਮ ਖਾ ਲੈਂਦੇ ਨੇ ਅਤੇ ਮਹੀਨਾ ਦੱਸਦੇ ਨੇ, ਫਿਰ ਕਹਿਣਗੇ ਮਹੀਨਾ ਖਵਾਤੀ। ਮੈਂ ਜੇ ਮਹੀਨਾ ਖਵਾਉਂਗੀ ਤਾਂ ਤੁਹਾਡਾ ਕੀ ਹਾਲ ਹੋਊਗਾ, ਦੇਖ ਲਓ। ਮਟਰ ਕੱਢ ਲਈਏ, ਛਿਲਕੇ ਮੈਂ ਲਿਫਾਫੇ 'ਚ ਪਾਈ ਜਾਂਦੀ, ਫਿਰ ਨਾ ਹੈਲਪਰ ਲੈ ਜੂਗੀ ਪਸ਼ੂਆਂ ਵਾਸਤੇ, ਲਿਫਾਫਾ ਚੱਕਣਾ ਉਹਨੂੰ ਸੌਖਾ। ਫਿਰ ਬਾਅਦ 'ਚ ਲਿਫਾਫੇ 'ਚ ਪਾਊਂ ਮੈਂ, ਪਹਿਲਾਂ ਹੀ ਲਿਫਾਫੇ 'ਚ ਹੀ ਪਾ ਦਿੰਦੀ ਹਾਂ। ਜਿਨ੍ਹਾਂ ਦੀਆਂ ਸੱਸਾਂ ਹੁੰਦੀਆਂ ਨੇ ਸਬਜ਼ੀ ਕੱਟ ਕੇ ਦੇਣ ਵਾਲੀਆਂ, ਲਸਣ ਛਿੱਲਤਾ, ਪਿਆਜ਼ ਛਿੱਲਤੇ, ਸਬਜ਼ੀ ਕੱਟਤੀ, ਮਟਰ ਕੱਢ ਤੇ, ਕਰਮਾਂ ਵਾਲੀਆਂ ਹੁੰਦੀਆਂ ਨੇ ਵਧੀਆ ਉਹ ਨੂੰਹਾਂ ਤਾਂ। ਜਿਹਨਾਂ ਦੇ ਸੱਸਾਂ ਸਬਜ਼ੀ ਕੱਟ ਕੇ ਦਿੰਦੀਆਂ ਨੇ, ਹੈ ਨਾ, ਇੱਦਾਂ ਕੰਮ ਨਿੱਕੇ ਮੋਟੇ ਕੰਮ ਕਰੀ ਜਾਂਦੇ ਨੇ, ਇਹਦੇ ਨਾਲ ਵੀ ਬਹੁਤ ਹੈਲਪ ਹੋ ਜਾਂਦੀ ਹੈਗੀ।
ਕਰਮਾਂ ਵਾਲੀਆਂ ਹੁੰਦੀਆਂ ਨੇ ਉਹ ਤਾਂ ਲੇਡੀਜ਼ ਜਿਨ੍ਹਾਂ ਦੀ ਸੱਸ ਕੰਮ ਕਰਕੇ ਦਿੰਦੀ ਆ। ਮੇਰੇ ਵਰਗੀ ਸਾਰਾ ਦਿਨ ਆਪ ਖਪੀ ਜਾਂਦੀ ਆ, ਸਬਜ਼ੀ ਕੱਟ ਲਓ ਜੀ, ਪਿਆਜ਼ ਛਿੱਲ ਲਓ ਜੀ। ਲਸਣ ਮੇਰੇ ਤੋਂ ਛਿੱਲਿਆ ਨਹੀਂ ਜਾਂਦਾ। ਮੇਰਾ ਜੀਅ ਕਰਦਾ ਵੀ ਮੈਂ ਲਸਣ ਛਿੱਲਾਂ, ਪਰ ਲਸਣ ਤੋਂ ਨਾ ਮੈਨੂੰ ਅਲਰਜੀ ਹੈ। ਜਦੋਂ ਵੀ ਮੈਂ ਛਿੱਲ ਲੈਂਦੀ ਹਾਂ, ਉਹ ਉਹਦੀ ਸਮੈਲ ਚਾਹੇ ਆਪਾਂ ਕਿੰਨੇ ਹੀ ਹੱਥ ਧੋ ਲਈਏ ਸਾਬਣ ਨਾਲ, ਪਰ ਆਪਣੇ ਹੱਥਾਂ 'ਚੋਂ ਉਂਗਲਾਂ 'ਚੋਂ ਨਾ ਸਮੈਲ ਨਹੀਂ ਆਉਂਦੀ ਲਸਣ ਦੀ। ਮੈਨੂੰ ਫਿਰ ਉਹ ਚੜ੍ਹ ਜਾਂਦੀ, ਉਹ ਨਾ ਮੇਰਾ ਸਿਰ ਦੁਖਣ ਲੱਗ ਜਾਂਦਾ। ਉਹ ਮੈਂ ਛਿੱਲ ਨਹੀਂ ਸਕਦੀ। ਮੇਰਾ ਜੀਅ ਤਾਂ ਬਹੁਤ ਕਰਦਾ ਵੀ ਲਸਣ ਮੈਂ ਛਿੱਲਾਂ, ਫਿਰ ਮੈਂ ਕਿਹਾ ਫਿਰ ਮੈਂ ਆਪ ਔਖੀ ਹੁੰਦੀ ਹਾਂ, ਤਾਂ ਕਰਕੇ ਮੇਰਾ ਛਿੱਲ ਨਹੀਂ ਹੁੰਦੀ। ਜੀਅ ਤਾਂ ਮੇਰਾ ਬਹੁਤ ਕਰਦਾ ਵੀ ਲਸਣ ਛਿੱਲਾਂ। ਬਾਕੀ ਮੈਂ ਕੰਮ ਸਾਰਾ ਕੁਛ ਕਰ ਲੈਂਦੀ ਹਾਂ। ਮੇਨ ਗੱਲ ਤਾਂ ਵੀ ਤੰਦਰੁਸਤੀ ਚਾਹੀਦੀ ਹੈ। ਜੇ ਤੰਦਰੁਸਤ ਆ ਸਰੀਰ, ਆਪਾਂ ਤੰਦਰੁਸਤ ਆ, ਕੰਮ ਕਰਨ ਨੂੰ ਜੀਅ ਕਰਦਾ, ਸਾਰਾ ਕੁਛ ਹੀ ਕਰ ਸਕਦੇ ਹਾਂ। ਥੋੜ੍ਹਾ ਵੀ ਕਰ ਲਾਂਗੇ, ਬਹੁਤਾ ਵੀ ਕਰ ਲਾਂਗੇ, ਤੰਦਰੁਸਤੀ ਹੋਵੇ ਜੇ। ਪਰ ਚਲੋ ਜਿਹੜਾ ਸਿਆਣੇ ਬੰਦੇ ਨੇ ਬਹਿ ਕੇ ਕੰਮ ਕਰੀ ਜਾਣਾ ਮੰਜੇ 'ਤੇ, ਹੈ ਨਾ, ਵੀ ਪਿਆਜ਼ ਵੀ ਛਿੱਲ ਤੇ ਜੀ, ਲਸਣ ਛਿੱਲ ਤੇ, ਆਹ ਸਬਜ਼ੀ ਕੱਟੀ ਪਈ ਆ, ਬਣਾ ਲਓ ਬੱਚੇ, ਆਹ ਸਬਜ਼ੀ ਮੈਂ ਕੱਟਤੀ, ਆਹ ਮਟਰ ਕੱਢ ਤੇ, ਉਹ ਚੀਜ਼ ਦਾ ਵੀ ਮਜ਼ਾ ਅਲੱਗ ਹੀ ਹੁੰਦਾ ਗਾ। ਚਲੋ ਐਨੀਵੇਜ਼, ਆਪਾਂ ਤਾਂ ਕਹਿੰਦੇ ਤੰਦਰੁਸਤੀ ਰੱਖੇ ਰੱਬ। ਕੰਮ ਕਰਨ ਨੂੰ ਤਾਂ ਮੈਂ ਆਪ ਬਥੇਰੀ ਬਹੁਤ, ਮੈਂ ਤਾਂ ਵੀਹਾਂ ਵਰਗੀ ਹਾਂ, ਵੀ ਮੇਨ ਗੱਲ ਵੀ ਤੰਦਰੁਸਤੀ ਦੇਵੇ ਬਸ। ਲਸਣ ਨਾ ਇੰਨਾ ਸਾਰਾ ਪਿਆ ਘਰ ਦਾ, ਦੇਖੋ ਇੰਨਾ ਸਾਰਾ ਲਸਣ ਪਿਆ। ਥੋੜ੍ਹਾ ਜਿਹਾ ਮੈਂ ਲੈ ਕੇ ਆਉਂਦੀ ਹਾਂ, ਜੋ ਚਣੇ ਰਾਜਮਾਂਹ ਬਣਾਉਣੇ ਹੁਣ ਖੜੀ ਖੜੀ ਮੈਂ ਥੋੜ੍ਹਾ ਜਿਹਾ ਪੰਜ ਚਾਰ ਗੰਢੀਆਂ ਛਿੱਲ ਲਾਉਂਦੀ ਹੁੰਦੀ ਹਾਂ। ਥੋੜ੍ਹਾ ਜਿਹਾ ਚੋਂ ਕੱਢ ਕੇ ਲੈ ਕੇ ਆਉਂਦੀ ਮੋਟਾ ਮੋਟਾ, ਤੇ ਚਣਿਆਂ 'ਚ ਰਾਜਮਾਂਹ 'ਚ ਅੱਛਾ ਲੱਗਦਾ। ਵੈਸੇ ਤਾਂ ਹਰ ਇੱਕ ਸਬਜ਼ੀ 'ਚ ਵਧੀਆ ਲੱਗਦਾ, ਪਰ ਸਾਡੇ ਤਾਂ ਫਿਰ ਰੌਲਾ ਛਿੱਲਣ ਦਾ ਹੀ ਹੈ। ਥੋੜ੍ਹਾ ਜਿਹਾ ਮੈਂ ਲੈ ਕੇ ਚੱਲਦੀ ਹਾਂ, ਅੰਦਰ ਰੱਖ ਲੈਂਦੀ ਹੁੰਦੀ ਹਾਂ ਮੈਂ ਲਿਫਾਫੇ 'ਚ ਪਾ ਕੇ। ਫਿਰ ਚਣੇ ਰਾਜਮਾਂਹ ਕੁਛ ਬਣਾਉਣਾ ਹੋਵੇ ਨਾ ਸਪੈਸ਼ਲ ਜਿਹਾ, ਫਿਰ ਲਸਣ ਪਾ ਲਓ ਤਾਂ ਵਧੀਆ ਲੱਗਦਾ। ਮਿਕਸ ਜਿਹਾ ਇਹ, ਬਹੁਤ ਜ਼ਿਆਦਾ ਮੋਟਾ ਵੀ ਨਹੀਂ, ਬਹੁਤ ਬਰੀਕ ਵੀ ਨਹੀਂ, ਵਿੱਚ ਮੋਟਾ ਵੀ ਹੈਗਾ, ਇਹ ਤਾਂ ਮੋਟਾ ਵੀ ਹੈਗਾ, ਬਰੀਕ ਵੀ ਹੈਗਾ। ਆਹ ਗੱਲ ਮੂੰਹ ਇਕੱਠੀ ਮੋਟੀ ਲੱਗ ਰਹੀ ਹੈ ਮੈਨੂੰ, ਇਹਦੇ ਵਿੱਚ ਲੱਗ ਰਿਹਾ ਵੀ ਲਸਣ ਮੋਟਾ। ਮੈਂ ਲਸਣ ਨਾ ਇਸ ਤਰੀਕੇ ਨਾਲ ਭੰਨ ਕੇ ਲਿਫਾਫੇ 'ਚ ਪਾ ਕੇ ਰੱਖ ਲੈਂਦੀ ਹਾਂ, ਅਤੇ ਜਦੋਂ ਹੁੰਦਾ ਵੀ ਲਸਣ ਚਾਹੀਦਾ, ਫਟਾਫਟ ਪੰਜ ਚਾਰ ਕਲੀਆਂ ਲਿਆ ਕੇ ਛਿੱਲ ਲਈਆਂ ਖੜ੍ਹੇ ਖੜ੍ਹੇ, ਉਹਦੀ ਸਬਜ਼ੀ ਤੜਕਾ ਵਗੈਰਾ ਤਿਆਰ ਕਰਦੇ ਕਰਦੇ ਉਹਦੇ ਛਿੱਲ ਲੈਂਦੀ ਹੁੰਦੀ ਪੰਜ ਚਾਰ। ਘਰ ਦੀ ਲਸਣ ਵੈਸੇ ਸੋਹਣੀ ਹੈ, ਇੰਨੀ ਜ਼ਿਆਦਾ ਬਰੀਕ ਵੀ ਨਹੀਂ ਹੈਗੀ। ਬਸ ਜੀਅ ਤਾਂ ਮੇਰਾ ਕਰਦਾ ਬੈਠੀ ਬੈਠੀ ਚਾਹੇ ਮੈਂ ਸਾਰੀ ਛਿੱਲਦਾ, ਪਰ ਫਿਰ ਉਸ ਤੋਂ ਬਾਅਦ ਜਿਹੜਾ ਮੇਰਾ ਹਾਲ ਹੋਊ ਮੈਨੂੰ ਪਤਾ। ਰਾਤ ਨੂੰ ਮੈਨੂੰ ਨੀਂਦ ਨਹੀਂ ਆਉਣੀ, ਮੈਨੂੰ ਲਸਣ ਦੀ ਸਮੈਲ ਚੜ੍ਹੀ ਜਾਣੀ, ਮੇਰਾ ਸਿਰ ਦੁਖਣ ਲੱਗ ਜਾਣਾ।
ਹੁਣ ਮੈਂ ਨਾ ਵਾਲੇ ਡਰੋਰ ਦੀ ਸੈਟਿੰਗ ਕਰਨੀ ਸੀ। ਇਹਦੇ ਵਿੱਚ ਹੁੰਦੇ ਨੇ ਖਾਲੀ ਪਲਾਸਟਿਕ ਦੇ ਕੰਟੇਨਰਸ ਜੋ ਕਿਚਨ ਵਿੱਚ ਯੂਜ਼ ਹੁੰਦੇ ਨੇ। ਇਹ ਜਦੋਂ ਮੈਂ ਵਾਸ਼ ਕਰਦੀ ਹਾਂ ਨਾ, ਤਾਂ ਉਸ ਤੋਂ ਬਾਅਦ ਕੱਪੜੇ ਨਾਲ ਵਾਈਪ ਕਰਕੇ ਮੈਂ ਇੱਥੇ ਡਰੋਰ ਵਿੱਚ ਢੱਕਣ ਲਗਾ ਲਗਾਏ ਬਿਨਾਂ ਰੱਖਦਾ ਨਹੀਂ, ਖੁੱਲ੍ਹੇ ਹੀ ਰੱਖਦਾ ਨਹੀਂ, ਯਾਨੀ ਕਿ ਢੱਕਣ ਮੈਂ ਐਟ the same time ਨਹੀਂ ਲਗਾਉਂਦੀ। ਮੈਨੂੰ ਐਂ ਥੋੜ੍ਹਾ ਜਿਹਾ ਵੀ ਜੇ ਬਾਈ ਚਾਂਸ ਵਿੱਚੋਂ ਗਿੱਲਾ ਰਹਿ ਗਿਆ, ਸਲਾਬਾ ਰਹਿ ਗਿਆ, ਸਮੈਲ ਨਾ ਹੋ ਜੇ, ਉਸ ਕਰਕੇ ਢੱਕਣ ਮੈਂ ਉਸ ਉਸੇ ਟਾਈਮ ਨਹੀਂ ਲਾਉਂਦੀ। ਮੈਂ ਕਿਹਾ ਫੇਰ ਲਾ ਦਿੰਦੀ ਹੁੰਦੀ ਹਾਂ ਨਾ।
ਅਤੇ ਅੱਜ ਮੈਨੂੰ ਕਾਫੀ ਜ਼ਿਆਦਾ ਮੈਸਅਪ ਜਿਹਾ ਲੱਗ ਰਿਹਾ ਸੀ, ਐਂ ਲੱਗ ਰਿਹਾ ਸੀ ਕੋਈ ਕੰਟੇਨਰ ਮੈਨੂੰ ਦਿਖ ਨਹੀਂ ਰਿਹਾ, ਹੈ ਨਾ। ਫਿਰ ਮੈਂ ਅੱਜ ਅਲੱਗ ਅਲੱਗ ਕਰ ਰਹੀ ਸੀ, ਵੱਡੇ ਮੈਂ ਇੱਕ ਸਾਈਡ ਰੱਖ ਦਿੰਦੀ ਹੁੰਦੀ, ਥੋੜ੍ਹੇ ਛੋਟੇ ਮੈਂ ਇੱਕ ਸਾਈਡ ਰੱਖ ਦਿੰਦੀ। ਇੱਕ ਬਾਕਸ ਇਹਦੇ ਵਿੱਚ ਮੈਂ ਰੈਕਟੈਂਗੂਲਰ ਕਾਰਡਬੋਰਡ ਦਾ ਬਾਕਸ ਰੱਖਿਆ ਹੋਇਆ, ਉਹਦੇ ਵਿੱਚ ਮੈਂ ਛੋਟੇ ਕੰਟੇਨਰ ਰੱਖ ਦਿੰਦੀ ਹੁੰਦੀ ਇੱਕ ਸਾਈਡ 'ਤੇ, ਬਾਹਰ ਮੈਂ ਵੱਡੇ ਰੱਖ ਦਿੰਦੀ। ਇਸ ਤਰ੍ਹਾਂ ਔਰਗਨਾਈਜ਼ ਕਰਕੇ ਆਪਣੀ ਨੀਡ ਦੇ ਅਕੋਰਡਿੰਗ, ਜਿਵੇਂ ਕਿ ਮੈਨੂੰ ਚਾਹੀਦੇ ਹੁੰਦੇ ਨੇ ਵੀ ਮੈਨੂੰ ਜਲਦੀ ਚੀਜ਼ ਮਿਲ ਜੇ, ਉਸ ਅਕੋਰਡਿੰਗ ਮੈਂ ਰੱਖ ਰਹੀ ਸੀ। ਕੁਛ ਇੱਕ ਦੋ ਕੰਟੇਨਰ ਫਰਿੱਜ ਵਿੱਚ ਪਏ ਜਿਨ੍ਹਾਂ ਦੇ ਢੱਕਣ ਨਹੀਂ ਲੱਗੇ, ਢੱਕਣ ਇੱਥੇ ਪਏ ਨੇ। ਇਸ ਤਰ੍ਹਾਂ ਬਸ ਇੱਕ ਡਰੋਰ ਮੈਂ ਲਗਾਇਆ ਹੋਇਆ ਸੈਪਰੇਟ ਪਲਾਸਟਿਕ ਦੇ ਕੰਟੇਨਰਸ ਲਈ, ਫਿਰ ਈਜ਼ੀਲੀ ਆਪਾਂ ਨੂੰ ਕੰਟੇਨਰਸ ਮਿਲ ਜਾਂਦੇ ਨੇਗੇ। ਬਾਕੀ ਇਸ ਤੋਂ ਬਿਨਾਂ ਕੁਛ ਕੰਟੇਨਰਸ ਕਰੋਕਰੀ ਵਾਲੀ ਕਬਰਡ ਪਏ ਨੇ ਜੋ ਕਦੇ ਕਦੇ ਲੋੜ ਪੈਂਦੀ, ਉਹ ਮੈਂ ਉੱਧਰ ਚੱਕ ਲਿਆਉਂਦੀ ਹਾਂ। ਇਹ ਡੇਲੀ ਨੀਡ ਵਾਲੇ ਨੇ ਅਤੇ ਡਰੋਰਸ ਹੋ ਗਿਆ ਔਰਗਨਾਈਜ਼।
ਅੱਜ ਦਵਿੰਦਰ ਲੈ ਕੇ ਆਈ ਸੀ ਐਗਸ ਦੀ ਟਰੇ। ਮੈਂ ਕਿਹਾ ਜੇ ਮੈਂ ਡਾਈਨਿੰਗ ਟੇਬਲ ਤੇ ਰੱਖਤੀ ਮੈਨੂੰ ਘੋਲ ਹੋ ਜੂਗੀ, ਫਿਰ ਐਂ ਪਈ ਰਹੂ, ਕਈ ਦਿਨ ਐਂ ਚੱਕ ਚੱਕ ਯੂਜ਼ ਕਰੀ ਜਾਂਦੇ ਆ। ਇਹਨੂੰ ਖੋਲ ਕੇ ਅੱਜ ਹੀ ਮੈਂ ਬਾਸਕਟ 'ਚ ਪਾ ਕੇ ਰੱਖ ਦੇਣੀ ਆ, ਟਰੇ ਹੋ ਜੂ ਖਾਲੀ। ਫਿਰ ਟਰੇ 'ਚ ਨਾ ਬੜਾ ਖਲਾਰਾ ਜਿਹਾ ਲੱਗਦਾ ਪਿਆ, ਜੇ ਕਿਸੇ ਤੁਸੀਂ ਕੰਟੇਨਰ 'ਚ ਕਿਸੇ ਬਾਸਕਟ 'ਚ ਕੱਢ ਕੇ ਰੱਖ ਦਿਓ, ਉਹ ਚੀਜ਼ ਉਹੀ ਚੀਜ਼ ਪਈ ਆਪਾਂ ਨੂੰ ਦੇਖਣ ਨੂੰ ਚੰਗੀ ਲੱਗਦੀ ਹੈ। ਆਹ ਵਾਲੀ ਟੋਕਰੀ 'ਚ ਆ ਕੇ ਥੱਲੇ ਮੈਂ ਕਿਹਾ ਪੋਲੀਥੀਨ ਲਗਾਤਾ, ਮੈਂ ਕਿਹਾ ਕਈ ਵਾਰ ਕੋਈ ਆਂਡਾ ਨਾ ਕਰੈਕ ਹੋ ਜਾਂਦਾ, ਲੀਕ ਹੋਣ ਲਈ ਹੋ ਜਾਂਦਾ, ਬਾਸਕਟ ਥੱਲੋਂ ਖਰਾਬ ਹੋਣ ਦਾ ਡਰ ਨਹੀਂ ਰਹੂਗਾ। ਫਿਰ ਵਿੱਚ ਐਗਸ ਕੱਢ ਕੇ ਡਾਈਨਿੰਗ ਟੇਬਲ 'ਤੇ ਰੱਖੀ ਜਾਂਦੀ। ਇੱਦਾਂ ਨਿੱਕੇ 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 ਕੰਮ ਘਰਾਂ 'ਚ ਹੁੰਦੇ ਹੀ ਰਹਿੰਦੇ ਨੇ, ਖਤਮ ਹੀ ਨਹੀਂ ਹੁੰਦੇ। ਇਕੱਲਾ ਇਹ ਨਹੀਂ ਹੈਗਾ ਨਾ ਵੀ ਰੋਟੀ ਟੁੱਕੀ ਪਕਾਉਣਾ ਆਪਾਂ ਉਹੀ ਖਾਣਾ, ਭਾਂਡੇ ਮਾਂਜਣੇ ਨੇ, ਉਦੋਂ ਬਿਨਾਂ ਵੀ ਕਿੰਨੇ ਕੰਮ ਹੋ ਜਾਂਦੇ ਨੇਗੇ। ਰੋਟੀ ਟੁੱਕ ਕਹਿਣ ਨੂੰ ਬਹੁਤ ਸੌਖਾ ਸ਼ਬਦ ਆ ਵੀ ਖਾਣਾ ਬਣਾ ਲਓ, ਰੋਟੀ ਟੁੱਕ ਕਰ ਲਓ, ਪਰ ਉਹਦੀ ਵੀ ਕਿੰਨੀ ਤਿਆਰੀ ਹੋ ਜਾਂਦੀ ਹੈਗੀ। ਜੇ ਤਿਆਰੀ ਕਰੀ ਹੋਊਗੀ ਤਾਂ ਕੁਛ ਬਣੂਗਾ, ਤਿਆਰੀ ਤੋਂ ਬਿਨਾਂ ਤਾਂ ਕੋਈ ਦਾਲ ਸਬਜ਼ੀ ਵੀ ਨਹੀਂ ਬਣਦੀ ਹੈਗੀ ਕੋਈ। ਪਹਿਲਾਂ ਵਾ ਕੋਈ ਲਸਣ ਗੰਢਾ ਕਰਦੇ ਆ, ਸਬਜ਼ੀ ਕੱਟਦੇ ਆ, ਧਰਦੇ ਆ, ਫੇਰ ਬਣਦੀ ਹੈ ਸਬਜ਼ੀ। ਲਓ ਜੀ, ਟਰੇ ਆਪਾਂ ਸੁੱਟਿਆ ਨੇ, ਐਗਸ ਚੱਕ ਕੇ ਰੱਖੇ ਹੋਣੇ ਡਾਈਨਿੰਗ ਟੇਬਲ 'ਤੇ। ਟਾਈਮ ਹੋ ਗਿਆ ਸਵਾ ਚਾਰ ਦਾ। ਦਾਲ ਬੋਇਲ ਕਰਤੀ ਅੱਜ ਮੈਂ, ਪਹਿਲਾਂ ਦਾਲ ਉਬਾਲੀ ਆ ਇਕੱਲੀ, ਲੂਣ ਮਿਰਚ ਪਾ ਕੇ ਵਿੱਚ ਤੜਕਾ ਆ ਕੱਟਿਆ ਪਿਆ, ਮੈਂ ਫਿਰ ਲਗਾਉਣੀ ਤੜਕਾ, ਉਹਨੂੰ ਸਟੀਮ ਨਿਕਲ ਜਾਂਦਾ। ਤੜਕਾ ਅੱਜ ਬਾਅਦ ਵਿੱਚ ਲਗਾਉਂਗੀ, ਨਹੀਂ ਤਾਂ ਮੋਸਟਲੀ ਮੈਂ ਪਹਿਲਾਂ ਹੀ ਲਗਾ ਦੇਣੀ ਹੁੰਦੀ ਹਾਂ, ਅੱਜ ਬਾਅਦ 'ਚ ਲਗਾਉਂਗੀ। ਆਟਾ ਗੁੰਨ ਕੇ ਤੜਕਾ ਲਗਾ ਕੇ ਫਿਰ ਮੈਂ ਬਹਿਣੀ ਰਜਾਈ ਵਿੱਚ ਆ ਕੇ ਕਰਦੇ ਰੈਸਟ, ਕਿਉਂਕਿ ਹਾਲੇ ਵੀਕਨੈਸ ਆ ਮੈਨੂੰ ਥੋੜ੍ਹੇ ਨਾਲ ਹੀ ਥਕਾਵਟ ਹੋ ਜਾਂਦੀ ਹੈ। ਮੈਂ ਕਿਹਾ ਚੱਲ ਇੱਕ ਵਾਰ ਕੰਮ ਕਰਦੇ, ਪਹਿਲਾਂ ਮੇਰਾ ਸਲਾਹ ਨਹੀਂ ਸੀ ਆਟਾ ਗੁੰਨਣ ਦੀ, ਮੈਂ ਫਿਰ ਠਹਿਰ ਕੇ ਗੁੰਨੂਗੀ। ਮੈਂ ਕਿਹਾ ਫਿਰ ਜੇ ਮੈਂ ਬੈਠ ਗਈ ਨਾ ਜਾਂ ਤਾਂ ਇੱਕ ਵਾਰ ਤੁਸੀਂ ਰਜਾਈ 'ਚ ਬਹਿ ਜਾਓ, ਫਿਰ ਕੰਮ ਕਰਨ ਨੂੰ ਮੁੜ ਕੇ ਦਿਲ ਨਹੀਂ ਕਰਦਾ ਹੈਗਾ, ਫਿਰ ਆਪਾਂ ਨਿੱਘ ਜਿਹਾ ਆਉਣ ਆਉਣ ਲੱਗ ਜਾਂਦਾ ਉੱਥੇ, ਫਿਰ ਨਹੀਂ ਬੈੱਡ ਤੋਂ ਉੱਠਣ ਨੂੰ ਦਿਲ ਕਰਦਾ। ਫਿਰ ਮੈਂ ਆਟਾ ਕੰਮ ਕਰ ਹੀ ਮੈਂ ਆਟਾ ਵੀ ਗੁੰਨ ਜਾਂ, ਦਾਲ ਨੂੰ ਤੜਕਾ ਵੀ ਲਾ ਜਾ।
ਮੈਂ ਨਾ ਸਾਰੇ ਕੰਮ ਰਾਈਟ ਹੈਂਡ ਨਾਲ ਕਰਦੀ ਹਾਂ ਸਾਰੇ। ਕਈ ਵਾਰ ਤੁਹਾਨੂੰ ਫਰੰਟ ਕੈਮਰੇ ਕਰਕੇ ਦਿਖਦਾ ਹੁੰਦਾ ਵੀ ਮੈਂ ਲੈਫਟ ਹੈਂਡ ਨਾਲ ਕੰਮ ਕਰ ਰਹੀ। ਲੈਫਟ ਹੈਂਡ ਨਾਲ ਮੈਂ ਕੋਈ ਕੰਮ ਨਹੀਂ ਕਰਦੀ, ਸਿਰਫ ਮੈਂ ਆਟਾ ਲੈਫਟ ਹੈਂਡ ਨਾਲ ਗੁੰਨਦੀ ਹਾਂ, ਬਾਕੀ ਸਾਰੇ ਕੰਮ ਮੈਂ ਰਾਈਟ ਹੈਂਡ ਨਾਲ ਕਰਦੀ ਹਾਂ। ਇੱਧਰ ਬਣ ਚੁੱਕੀ ਆਪਣੀ ਦਾਲ, ਤੜਕਾ ਮੈਂ ਲਗਾਤਾ, ਦਾਲ ਬਣ ਕੇ ਤਿਆਰ ਆ। ਐਂਡ ਇੱਧਰ ਬੋਇਲ ਹੋ ਰਹੇ ਨੇ ਐਗਸ, ਐਗ ਬੋਇਲ ਕਰਨੇ ਰੱਖੇ ਨੇ ਮੈਂ। ਲੱਗਦਾ ਇੱਕ ਅੰਡਾ ਵਿੱਚ ਕਰੈਕ ਹੋ ਗਿਆ ਆਪਣਾ, ਹੂੰ ਕਰੈਕ ਹੋ ਗਿਆ, ਦੇਖੋ ਕਈ ਵਾਰ ਹੋ ਜਾਂਦਾ। ਤੇ ਇੱਧਰ ਗੁੰਨਿਆ ਪਿਆ ਆਪਣਾ ਆਟਾ, ਤੇ ਆਪਾਂ ਹੁਣ ਕਰਾਂਗੇ ਰੈਸਟ। ਖਾਣੇ ਦੀ ਹੋ ਗਈ ਤਿਆਰੀ, ਬਸ ਫੁਲਕੇ ਬਣਾਵਾਂਗੇ ਜਦੋਂ ਖਾਣੇ ਹੋਣਗੇ।